ਪੈਸੇ ਲਿੱਤੇ ਗਏ ਨੇ।
ਬਾਈ ਜੀ ਕੀ? ਹਾਂਜੀ ਮੈਮ, ਗੁੱਡ ਨੇਮ ਤੁਹਾਡਾ?
ਇੰਸਪੈਕਟਰ ਰਜਨਦੀਪ ਕੌਰ।
ਹਾਂਜੀ, ਕਿਸ ਤਰ੍ਹਾਂ ਦੀ ਕਾਰਵਾਈ ਰਹੀ ਹੈ, ਕਿਸ ਤਰ੍ਹਾਂ ਟਰੈਪ ਸੀਗਾ, ਕਿਸ ਪਰਸਨ ਨੂੰ ਅਰੈਸਟ ਕੀਤਾ ਔਰ ਕੀ ਰਿਹਾ?
ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਕਿ RTA office ਦੇ ਕਲਰਕ ਨੇ ਡੇਵਿਡ ਕੁਮਾਰ, ਜੋ ਕਿ ਫਾਈਲਾਂ ਨੂੰ ਆਨਲਾਈਨ ਵੈਰੀਫਾਈ ਕਰਨ ਦੇ ਲਈ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ, ਤਾਂ ਉਹਨਾਂ ਵੱਲੋਂ ਇਹ 3000 ਦੀ ਡਿਮਾਂਡ ਕੀਤੀ ਗਈ ਸੀਗੀ, ਜਿਸ ਦੇ ਵਿੱਚ ਅਸੀਂ 2700 ਦੇ ਨਾਲ ਰੈੱਡ ਹੈਂਡਡ ਟਰੈਪ ਕੀਤਾ ਹੈ ਜੀ।
ਪਹਿਲਾਂ ਵੀ ਇਹਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਮਾਮਲਾ ਦਰਜ ਹੈ, ਕੋਈ ਹੈ ਇਨਫੋਰਮੇਸ਼ਨ ਇਸ ਤਰ੍ਹਾਂ ਦੀ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ we will inquire on that also, but ਹਾਲ ਦੀ ਘੜੀ ਮੈਨੂੰ ਇਸ ਦੇ ਬਾਰੇ ਨੌਲੇਜ ਨਹੀਂ ਹੈ ਕਿ ਪਹਿਲਾਂ ਕੋਈ ਹੈ ਜਾਂ ਨਹੀਂ। ਸਾਡੇ ਕੋਲ ਇਹ ਫਰਸਟ ਕੰਪਲੇਂਟ ਸੀ।
ਡਿਮਾਂਡ ਕਿੰਨੇ ਪੈਸੇ ਦੀ ਕੀਤੀ ਗਈ ਸੀ ਜਾਂ ਕਿਸ ਤਰ੍ਹਾਂ ਦਾ ਟਰੈਪ ਸੀ?
ਡਿਮਾਂਡ ਜੋ ਅੱਜ ਦੀ ਡਿਮਾਂਡ ਸੀ, ਉਹ 3000 ਸੀਗੀ ਐਂਡ 2700 ਦੇ ਨਾਲ ਰੈੱਡ ਹੈਂਡਡ ਟਰੈਪ ਹੈ।
ਹੋਰ ਵੀ ਇਹਦੇ ਨਾਲ ਕੋਈ ਅਟੈਚ ਹੈ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਕਿਸ ਚੀਜ਼ ਦੇ ਪੈਸੇ ਮੰਗੇ ਗਏ ਸੀ, ਕਿਸ ਤਰ੍ਹਾਂ ਟ੍ਰਾਂਸਫਰ ਕੈਸ਼ ਲਿੱਤੇ ਗਏ ਸੀ?
ਜੀ, ਫਾਈਲਾਂ ਨੂੰ ਆਨਲਾਈਨ ਵੈਰੀਫਾਈ ਕਰਨ ਦੇ ਲਈ, ਜਦੋਂ ਟੈਕਸ ਆਨਲਾਈਨ ਭਰਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇਸ ਕਲਰਕ ਕੋਲ ਜੋ ਸੀਟ ਸੀ, ਇਹਨੇ ਆਨਲਾਈਨ ਵੈਰੀਫਾਈ ਕਰਨਾ ਸੀਗਾ ਜੀ, ਤਾਂ ਉਹਦੇ ਲਈ।
ਠੀਕ ਹੈ, thank you, thank you.